ਸੁਣਦਿਆਂ ਨੂੰ, ਪਰ ਪੜ੍ਹਨੀ ਕਿਉਂ ਨਹੀਂ ਆਉਂਦੀ? ਬੱਚਾ ਸਕੂਲ ਵਿੱਚ ਭੇਜਦੇ ਹਾਂ। ਜਦੋਂ ਬੱਚੇ ਨੂੰ ਸਕੂਲ ਵਿੱਚ ਭੇਜਿਆ ਜਾਂਦਾ, ਐਡਮਿਸ਼ਨ ਕਰਾ ਕੇ ਆਉਂਦੇ ਹਾਂ ਛੋਟੀ ਕਲਾਸ ਤੋਂ, ਉਸ ਤੋਂ ਬਾਅਦ ਬੱਚੇ ਨੂੰ ਉਸ ਸਮੇਂ ਪੜ੍ਹਨਾ ਥੋੜ੍ਹੀ ਆਉਂਦਾ ਹੈ। ਨਾ ਬੱਚੇ ਨੂੰ ABC ਆਉਂਦੀ ਹੈ, ਨਾ ਊੜਾ ਐੜਾ ਆਉਂਦਾ ਤੇ ਨਾ ਐ ਆਉਂਦਾ ਹੈ। ਅਸੀਂ ਤਾਂ ਬੱਚੇ ਨੂੰ ਖਾਲੀ ਬਿਲਕੁਲ ਸਕੂਲ ਛੱਡ ਕੇ ਆਉਂਦੇ ਹਾਂ, ਪਰ ਜਿਵੇਂ ਜਿਵੇਂ ਬੱਚਾ ਸਕੂਲ ਜਾਂਦਾ ਹੈ, ਜਾ ਕੇ ਟੀਚਰਾਂ ਦੇ ਰਾਹੀਂ ਪੜ੍ਹਦਾ ਏ, ਅੱਖਰਾਂ ਦੀ ਪਛਾਣ ਕਰਦਾ ਏ, ਘਰ ਵਿੱਚ ਮਿਹਨਤ ਕਰਦਾ ਏ ਤੇ ਹੌਲੀ ਹੌਲੀ ਅੱਖਰ ਜੋੜਨੇ ਪੜ੍ਹਨੇ ਸਿੱਖ ਲੈਂਦਾ ਹੈ। ਉਹੀ ਬੱਚੇ ਦਾ ਅਭਿਆਸ ਬਣ ਜਾਂਦਾ ਏ। ਜਿਹੜੇ ਬੱਚੇ ਨੂੰ ABC ਵੀ ਨਹੀਂ ਆਉਂਦੀ ਸੀ, ਉਹੀ ਬੱਚਾ ਤੀਸਰੀ ਚੌਥੀ ਕਲਾਸ 'ਚ ਪਹੁੰਚਦਾ ਹੈ ਤੇ ਇੰਗਲਿਸ਼ ਵੀ ਪੜ੍ਹਨੀ ਸਿੱਖ ਲੈਂਦਾ ਹੈ, ਅੱਖਰਾਂ ਦੀ ਪਛਾਣ ਵੀ ਹੋ ਜਾਂਦੀ ਹੈ। 3-4 ਸਾਲਾਂ ਦੇ ਅੰਦਰ ਬੱਚਾ ਪੂਰੇ ਅੱਖਰ ਪੜ੍ਹ ਕੇ ਯਾਦ ਕਰਨ ਤੱਕ ਵੀ ਸੀਮਿਤ ਹੋ ਜਾਂਦਾ ਹੈ। ਪਰ ਜਦੋਂ ਗੱਲ ਕਰਦੇ ਹਾਂ ਸਿੱਖਾਂ ਦੀ, ਕਹਿੰਦੇ ਅਸੀਂ ਤਾਂ 20 ਸਾਲ ਹੋ ਗਏ ਗੁਰਦੁਆਰੇ ਆਉਂਦੇ ਨੂੰ, ਨਾਂਗਾ ਨਹੀਂ ਪਾਉਂਦੇ। ਕਹਿੰਦੇ ਅਸੀਂ ਤਾਂ ਬੜੇ ਸਾਲਾਂ ਤੋਂ ਆ ਰਹੇ ਹਾਂ, ਪਰ ਸਾਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ। ਸੱਚ ਜਾਣੋ, ਗੁਰਬਾਣੀ ਜਦੋਂ ਆਪਾਂ ਪੜ੍ਹਨ ਦਾ ਯਤਨ ਨਾ ਕੀਤਾ, ਗੁਰਬਾਣੀ ਕਿਵੇਂ ਪੜ੍ਹਨੀ ਆਊਗੀ? ਖੁਦ ਆਪ ਅਭਿਆਸ ਨਹੀਂ ਕੀਤਾ। ਹੁਣ ਸਕੂਲ ਦੇ ਵਿੱਚ ਜੋ ਟੀਚਰ ਬੱਚੇ ਨੂੰ ਪੜ੍ਹਾਉਂਦੇ ਆ, ਪੜ੍ਹਾਉਣ ਤੋਂ ਬਾਅਦ ਟੈਸਟ ਲਿਆ ਜਾਂਦਾ ਹੈ ਕਿ ਬੱਚੇ ਜੋ ਪੜ੍ਹਾਇਆ ਉਹਨੂੰ ਰਿਪੀਟ ਕਰਕੇ ਆਇਆ ਜਾਂ ਨਹੀਂ ਆਇਆ, ਯਾਦ ਕੀਤਾ, ਲਰਨ ਕੀਤਾ ਜਾਂ ਨਹੀਂ ਕੀਤਾ। ਪਰ ਗੁਰਦੁਆਰਿਆਂ ਦੇ ਵਿੱਚ ਇੱਦਾਂ ਨਹੀਂ ਹੁੰਦਾ, ਜੋ ਬਹੁਤ ਵੱਡੀ ਘਾਟ ਹੈ। ਇੱਥੇ ਤਾਂ ਇਹ ਨਹੀਂ ਪਤਾ ਕਿ ਸਤਿਗੁਰੂ ਮਹਾਰਾਜ ਦੀ ਬਾਣੀ 'ਚ ਕਿੰਨੇ ਗੁਰੂਆਂ ਦੀ ਬਾਣੀ ਹੈ, ਕਿੰਨੇ ਭੱਟ ਸਾਹਿਬਾਨ, ਕਿੰਨੇ ਰਾਗ ਨੇ, ਕਿੰਨੇ ਸਿੱਖਾਂ ਦੀ ਬਾਣੀ ਹੈ। ਜਿਹੜੀ ਚੀਜ਼ ਦੀ ਅਸੀਂ ਗਿਆਨ ਲੈਣ ਦਾ ਯਤਨ ਨਾ ਕੀਤਾ, ਨੌਲੇਜ ਲੈਣ ਦਾ ਯਤਨ ਨਾ ਕੀਤਾ, ਉਦੋਂ ਤੱਕ ਸਾਨੂੰ ਉਹ ਚੀਜ਼ ਨਹੀਂ ਆ ਸਕਦੀ। ਦੁਨੀਆ ਦੇ ਵਿੱਚ, ਜਗਤ ਦੇ ਵਿੱਚ ਆਪਾਂ ਕੋਈ ਵੀ ਚੀਜ਼ ਸਿੱਖਦੇ ਹਾਂ ਤੇ ਸਾਨੂੰ ਸਮਾਂ ਲਾਉਣਾ ਪੈਂਦਾ ਹੈ। ਜੇਕਰ ਬੱਚੇ ਨੂੰ ਕੋਰਸ ਕਰਾਉਂਦੇ ਹਾਂ ਤੇ ਕੋਰਸ ਕਰਾਉਣ ਤੋਂ ਬਾਅਦ ਬੱਚਾ ਉਹਨੂੰ ਆਪਣਾ ਰਿਪੀਟ ਵੀ ਕਰਦਾ ਏ, ਆਪਣੀ ਹੱਥੀਂ ਮਿਹਨਤ ਵੀ ਕਰਦਾ ਏ। ਇੱਕ ਹੈ ਪੜ੍ਹਨਾ, ਉਸ ਤੋਂ ਬਾਅਦ ਹੈ ਉਹਨੂੰ ਸਿੱਖਣਾ।
ਕਿਉਂਕਿ ਇਹ ਤਾਂ ਜਮਾਂਦਰੂ ਥੋੜ੍ਹੀ ਕੋਈ ਸਿੱਖ ਕੇ ਆਏ ਨੇ, ਇਹ ਸਾਰਾ ਕੁਝ ਇੱਥੋਂ ਜਗਤ ਤੋਂ ਸਿੱਖੀ ਆਏ। ਵੱਡੇ ਵੱਡੇ ਵਿਗਿਆਨਿਕ ਨੇ ਜਿਨ੍ਹਾਂ ਨੇ ਖੋਜ ਕੀਤੀ ਹੈ, ਉਹਨਾਂ ਨੇ ਜਗਤ 'ਚ ਆ ਕੇ ਮਿਹਨਤ ਕੀਤੀ ਹੈ। ਪਰਮਾਤਮਾ ਵੱਲੋਂ ਤੋਂ ਜਦੋਂ ਇੱਥੇ ਆਏ ਸਨ, ਉਦੋਂ ਤਾਂ ਬੱਚਾ ਨਿਰਮਲ ਬੂੰਦ ਸੀ। ਉਸ ਬੱਚੇ ਨੂੰ ਥੋੜ੍ਹੀ ਪਤਾ ਸੀ ਮੈਂ ਕਿੱਥੇ ਆਇਆ ਵਾਂ, ਮੇਰਾ ਘਰ-ਬਾਰ ਕਿਹੜਾ ਹੈ, ਪਰਿਵਾਰ ਕਿਹੜਾ ਹੈ। ਨਹੀਂ, ਜਿਵੇਂ ਜਿਵੇਂ ਬੱਚੇ ਦੀ ਉਮਰ ਵੱਧਦੀ ਹੈ, ਤਿਵੇਂ ਤਿਵੇਂ ਬੱਚਾ ਮਿਹਨਤ ਕਰਦਾ ਹੈ ਤੇ ਮਿਹਨਤ ਕਰਨ ਤੋਂ ਬਾਅਦ ਲਗਨ ਆਉਂਦੀ ਹੈ ਤੇ ਉਹ ਮਿਹਨਤ ਕਰਕੇ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ। ਵੱਡੀਆਂ ਵੱਡੀਆਂ ਗੱਡੀਆਂ ਬਣਾਈਆਂ ਜਾਂਦੀਆਂ ਨੇ, ਕੰਪਨੀਆਂ ਨੇ, ਵੱਡੇ ਵੱਡੇ ਵਿਗਿਆਨਿਕ ਤਿਆਰ ਹੋਏ ਨੇ, ਟੀਚਰ ਤਿਆਰ ਹੋਏ, ਕਾਲਜ ਬਣਾਏ ਗਏ, ਸਕੂਲ ਬਣਾਏ ਗਏ। ਬਾਕੀ ਜੋ ਕੁਝ ਹੈ ਆਪਾਂ ਇਸ ਜਗਤ ਦੇ ਵਿੱਚੋਂ ਸਿੱਖੀ ਆਏ, ਮਾਂ ਦੇ ਗਰਭ ਤੋਂ ਕੁਝ ਸਿੱਖ ਕੇ ਆਏ ਸਾਂ। ਇੱਥੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਬੰਦਿਆ ਖੁਦ ਆਪ ਵੀ ਪੜ੍ਹਨ ਦਾ ਯਤਨ ਕਰ। ਸੁਣ ਸਿੱਖੀਐ ਸਾਦ ਨਾ ਆਇਓ, ਕੱਲਾ ਸੁਣਨ ਤੱਕ ਤੈਨੂੰ ਸਵਾਦ ਨਹੀਂ ਆਏਗਾ। ਜਿਚਰ ਗੁਰਮੁਖ ਸ਼ਬਦ ਨਾ ਲਾਗੈ, ਜਦੋਂ ਤੱਕ ਤੂੰ ਖੁਦ ਆਪ ਸ਼ਬਦ ਨੂੰ ਧਾਰਨ ਨਹੀਂ ਕਰੇਗਾ, ਸ਼ਬਦ ਨੂੰ ਪੜ੍ਹੇਗਾ ਨਹੀਂ, ਵਿਚਾਰੇਗਾ ਨਹੀਂ, ਦਾਤਾ ਜੀ ਕਹਿਣ ਲੱਗੇ ਉਦੋਂ ਤੱਕ ਤੈਨੂੰ ਗੁਰਬਾਣੀ ਦੀ ਸਮਝ ਵੀ ਨਹੀਂ ਆਏਗੀ। ਇਹ ਗੁਰਬਾਣੀ ਦਾਤਾ ਜੀ ਕਹਿੰਦੇ ਜੀਉ ਜਾਣੈ, ਜਿਹੜੇ ਆਪਣੀ ਜਿੰਦ ਤੋਂ ਵੱਧ ਪਿਆਰ ਕਰਦੇ ਐ। ਇਹ ਉਹ ਗੁਰਬਾਣੀ ਹੈ ਜਿਹਨੂੰ ਸਤਿਗੁਰੂ ਮਹਾਰਾਜ ਜੀ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਇਹ ਉਹ ਗੁਰਬਾਣੀ ਹੈ ਜਿਹਨੂੰ ਸਤਿਗੁਰੂ ਮਹਾਰਾਜ ਜੀ ਖੁਦ ਆਪ ਇੰਨਾ ਪਿਆਰ ਕਰਦੇ ਨੇ, ਜਿਹੜੇ ਗੁਰੂ ਨੇ ਆਪ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਇਸੇ ਬਾਣੀ ਨੂੰ ਪਰੋ ਕੇ ਰੱਖਿਆ। ਪਰ ਇਹਦੀ ਸਾਰ ਉਹੀ ਜਾਣਦਾ ਹੈ ਜਿਹਨੂੰ ਪਰਖ ਹੋਏਗੀ। ਜਦੋਂ ਪਰਖ ਹੀ ਨਹੀਂ ਹੈ, ਅਸੀਂ ਸੌਦਾ ਲੈਣ ਦਾ ਯਤਨ ਨਾ ਕਰਾਂਗੇ, ਵਿਕੇਗਾ ਥੋੜ੍ਹੀ। ਬਾਜ਼ਾਰ ਦੇ ਵਿੱਚ ਦੁਕਾਨਾਂ ਬਣਾਈਆਂ ਜਾਂਦੀਆਂ ਨੇ, ਪਰ ਦੁਕਾਨਦਾਰ ਉਸ ਥਾਂ ਤੇ ਕਦੇ ਵੀ ਦੁਕਾਨ ਨਹੀਂ ਬਣਾਉਂਦਾ ਜਿੱਥੇ ਗਾਹਕ ਨਾ ਹੋਣ। ਜਿਹੜੇ ਚੀਜ਼ ਜ਼ਿਆਦਾ ਵਿਕਦੀ ਹੋਵੇ ਉਹਦੀਆਂ ਦੁਕਾਨਾਂ ਅਕਸਰ ਜ਼ਿਆਦੀਆਂ ਲੱਗਦੀਆਂ ਨੇ। ਜਿਹੜੀ ਚੀਜ਼ ਘੱਟ ਲੱਗਦੀ ਹੋਵੇ, ਘੱਟ ਵਿਕਦੀ ਹੋਵੇ, ਉਹਦੀਆਂ ਦੁਕਾਨਾਂ ਘੱਟ ਲੱਗਦੀਆਂ ਨੇ। ਇਹ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਸਿੱਖਾ।